ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਕਚਹਿਰੀ ਨਵਾਂ ਬਲੌਗ ਲੈ ਕੇ ਹਾਜ਼ਰ ਆ ਜੀ। ਪਹਿਲਾਂ ਵੀ ਅਸੀਂ ਬਲੌਗ ਪਾਉਂਦੇ ਆ, ਤੁਹਾਡਾ ਬਹੁਤ ਪਿਆਰ ਮਿਲਦਾ ਤੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਤੁਹਾਡੇ ਨਾਲ ਮੁਲਾਕਾਤ ਕਰ ਬਲੌਗ ਪਾ ਕੇ। ਤੁਹਾਨੂੰ ਜਦੋਂ ਤੁਸੀਂ ਦੇਖਦੇ ਹੋ, ਲਾਈਕ ਸਬਸਕ੍ਰਾਈਬ ਕਰਦੇ ਹੋ, ਤਾਂ ਬਹੁਤ ਹੌਸਲਾ ਵੱਧਦਾ ਮੇਰਾ ਇਹਦੇ ਨਾਲ। ਤੇ ਦੇਖੋ ਜੀ, ਅਸੀਂ ਅੱਜ ਸਲੌਦੀ ਭੱਠੇ ਕੋ ਆਏ ਸੀ। ਆ ਵੀਰ ਉਹਨੇ ਆ ਤਿਆਰ ਕਰਦੇ ਆ, ਦੇਖੋ ਉਹ ਵੀ ਵੀਰ ਦੀਆਂ ਪਈਆਂ ਤੇ ਆ ਵੀ ਇਹਦੇ ਹੀ ਆ, ਇਹ ਤਿਆਰ ਕਰਦੇ ਨੇ। ਆਹ ਦੇਖੋ ਹੱਥੀਂ। ਆਹ ਦੇਖੋ ਟੇਬਲ ਔਰ ਕੁਰਸੀਆਂ, ਠੀਕ ਹੈ ਜੀ। ਇਹ ਕੁਰਸੀ ਦੀ ਇੰਨੀ ਮੌਜ ਹੈ ਜੀ, ਤੁਸੀਂ ਇਹਦੇ ਉੱਤੇ ਬਹਿ ਜਾਓ ਆਰਾਮ ਨਾਲ, ਤੁਹਾਨੂੰ ਚਾਹੇ ਸੌਂ ਵੀ ਜਾਓ, ਗਿਰਨ ਦਾ ਕੋਈ ਖਤਰਾ ਨਹੀਂ। ਇੱਕ ਜਿਹੜੀਆਂ ਆਪਾਂ ਪਲਾਸਟਿਕ ਦੀਆਂ ਲੈਂਦੇ ਹਾਂ, ਪਲਾਸਟਿਕ ਆਪਾਂ ਨੂੰ ਸੌ ਬਿਮਾਰੀਆਂ ਪੈਦਾ ਕਰਦੀ ਹੈ, ਸੌ ਕਿਸਮ ਦੇ ਐਲਰਜੀ ਕਰਦੀ ਹੈ, ਪਰ ਇਹਦੇ ਨਾਲ ਕੋਈ ਤੁਹਾਨੂੰ ਬਿਮਾਰੀ ਹੋਣ ਦਾ ਡਰ ਨਹੀਂ, ਕੋਈ ਐਲਰਜੀ ਹੋਣ ਦਾ ਡਰ ਨਹੀਂ, ਆਰਾਮਦਾਇਕ ਸਭ ਤੋਂ ਵਧੀਆ ਇਹ। ਦੇਖੋ ਆਹ ਧਿਆਨ ਨਾਲ ਦੇਖੋ, ਦੇਖੋ ਟੇਬਲ, ਇਹ ਬੰਦਾ ਦੇਖੋ ਕਿੰਨੀ ਮਿਹਨਤ ਕਰਦਾ ਆਪਣੀ। ਦੇਖੋ ਕਾਰਾਗਰੀ ਹੈ ਜੀ, ਹੱਥਾਂ ਦੀ ਕਲਾ ਹੈ ਇਹ। ਇਹ ਆਪਣੇ ਹੱਥਾਂ ਦੀ ਕਲਾ ਨਾਲ ਆਪਣਾ ਰੋਜ਼ਗਾਰ ਤਿਆਰ ਕਰਦੇ ਆ, ਹੱਥਾਂ ਨਾਲ ਆਪਣੇ ਚੀਜ਼ਾਂ ਬਣਾ ਕੇ ਉਹਨੂੰ ਸੇਲ ਕਰਕੇ ਆਪਣੀ ਰੋਜੀ ਰੋਟੀ ਦਾ ਸਾਧਨ ਕਰਿਆ ਹੋਇਆ। ਅਤੇ ਨਾਲੇ ਆਪਾਂ ਨੂੰ ਇਹ ਬਿਮਾਰੀਆਂ ਤੋਂ ਬਚਾਉਂਦੇ ਆ, ਜਿਹੜੀਆਂ ਆਪਾਂ ਪਲਾਸਟਿਕ ਦੀਆਂ ਕੁਰਸੀਆਂ ਤੋਂ ਬਿਮਾਰੀਆਂ ਲੱਗਣ ਦਾ ਡਰ ਰਹਿੰਦਾ ਪਲਾਸਟਿਕ ਤੋਂ, ਉਹ ਤੋਂ ਵੀ ਆਪਾਂ ਬਚਦੇ ਹਾਂ ਇਹਦੇ ਚੀਜ਼ ਨਾਲ। ਅਤੇ ਦੇਖੋ ਧਿਆਨ ਨਾਲ, ਆ ਵੀ ਵੀਰ ਦੀ ਆ। पक्का यही अटका अड्डा है अपना है, बिक जाता है माल?
हाँ जी, हाँ जी। हाँ, बिकता है।
बिकता है। ये किस चीज़ से बनती है ये?
ये सरकंडा होता है।
सरकंडा, अच्छा, उससे बनाई जाती है।
हम्म, उससे बनाई जाती है।
ये फिर कितना इसको दोबारा फिर टाइट टूट करना पड़ता है कुछ टाइम ले बाद?
हाँ, इस, इसकी दोबारा रिपेयरिंग हो जाती है।
अच्छा, वो वो तो तुम ही कर पाओगे खुद, खुद तो नहीं कोई कर सकता।
नहीं, हम ही करेंगे।
ठीक है, आप ही करेंगे। कितनी देर होगी ये काम चल करते आपको?
ये तो हमारा दादा परदादा से होता आ रहा है।
दादा परदादा का काम चला आ रहा है। ਦੇਖੋ ਜੀ, ਇਹ ਕਹਿੰਦਾ ਵੀ ਸਾਡੇ ਦਾਦਾ ਪੜਦਾਦਾ ਜਿਹੜੇ ਸੀਗੇ ਉਹ ਇਹ ਚੀਜ਼ਾਂ ਤਿਆਰ ਕਰਦੇ, ਉਹਨਾਂ ਤੋਂ ਸਾਨੂੰ ਇਹ ਚੀਜ਼ਾਂ ਤਿਆਰ ਕਰਨ ਦਾ, ਕਲਾ ਨੂੰ ਸਿੱਖਣ ਦਾ ਮੌਕਾ ਮਿਲਿਆ ਔਰ ਆਪਣੀ ਰੋਜੀ ਰੋਟੀ ਅਸੀਂ ਇਹਦੇ ਨਾਲ ਕਮਾ ਰਹੇ ਹਾਂ। बढ़िया रोजी रोटी चल रहा है इससे, बढ़िया चल रहा है ना।
हाँ, ठीक है, ज़्यादा
ਠੀਕ। ਦੇਖੋ ਜੀ, ਇਹ ਚੀਜ਼ਾਂ ਨੂੰ ਆਪਾਂ ਇਹਨਾਂ ਦਾ ਹੌਸਲਾ ਅਫਜ਼ਾਈ ਕਰੀਏ, ਇਹਨਾਂ ਦਾ ਰੋਜ਼ਗਾਰ ਵੀ ਇਹਨਾਂ ਨੂੰ ਮਿਲਦਾ ਅਤੇ ਨਾਲੇ ਆਪਾਂ ਨੂੰ ਵਧੀਆ ਚੀਜ਼ ਮਿਲਦੀ ਆ ਅਤੇ ਕਿਸੇ ਬਿਮਾਰੀ ਦਾ ਡਰ ਨਹੀਂ ਇਹਨਾਂ ਨਾਲ, ਕਿਸੇ ਹੋਰ ਨਹੀਂ। ਅਤੇ ਮਿਲਦੇ ਆ ਜੀ ਅਗਲੇ। ਇਹ ਆਪਣੇ ਸਲੌਦੀ ਭੱਠੇ ਕੋਲ ਬੈਠੇ ਨੇ ਜੀ। ਜਦੋਂ ਆਪਾਂ ਸਮਰਾਲੇ ਤੋਂ ਆਈਏ ਖੱਬੇ ਹੱਥ ਨੇ, ਜਦੋਂ ਖੰਨਿਓ ਜਾਈਏ ਸਮਰਾਲੇ ਵੱਲ ਨੂੰ ਸੱਜੇ ਹੱਥ, ਸਲੌਦੀ ਭੱਠੇ ਕੋਲ। ਮਿਲਦੇ ਆ ਜੀ ਅਗਲੇ ਬਲੌਗ 'ਚ।